ਗੱਲਾਂ ਗੱਲਾਂ ਦੇ ਮਲੇ ਘੜੀ।
ਦੂਰ ਹੋਣ। ਹੁਣ ਤੈਨੂੰ ਪਤਾ ਵੀ ਪੰਜਾਬ ਤੇ ਕਿੱਦੇ ਲੱਗਦੇ ਐਲੀਗੇਸ਼ਨ ਲੱਗਦੇ ਆ ਕਿ ਨਸ਼ੇ ਦੇ ਵਿੱਚ ਆ ਇਦਾਂ ਹਨਾ।
ਹਾਂਜੀ। ਹਾਂਜੀ।
ਜੇ ਮੈਂ ਸੇਵਾ ਘਲਾਈ ਤੇ ਉਹਦੀ ਗਲਤ ਪਾਸੇ ਲੱਗ ਗਈ ਹਨਾ।
ਹਾਂਜੀ।
ਮੈਂ ਇਹੋ ਜਿਹਾ ਕੰਮ ਕਰਨਾ ਵੀ ਆਪਣਾ ਕਰੀਅਰ ਬੜਾ ਲੰਮਾ ਵਾ। ਪੁਰਾਣੇ ਜ਼ਮਾਨੇ 'ਚ ਚੋਰ ਚੋਰੀ ਕਰਨ ਨਹੀਂ ਜਾਂਦਾ ਹੁੰਦਾ ਜਿੱਥੇ ਭਲਵਾਨ ਹੁੰਦਾ ਹੈ।
ਹਾਂਜੀ।
ਉਹ ਕਹਿੰਦੇ ਹੁੰਦੇ ਭਲਵਾਨ ਨੇ ਤੇ ਅੱਗੇ ਘਰ ਨੂੰ ਸੰਨ ਲਾਈ ਹੋਣੀ ਆ।
ਮੈਂ ਤਾਂ ਉੱਥੇ ਕੀ ਚੱਲਣਾ।
ਖਾਂਦੇ ਆਪਣਾ ਘਿਓ ਆ ਨਾ, ਜਿੰਨੀ ਤੁਸੀਂ ਰਨਿੰਗ ਕਰਦੇ ਜੇ ਨਾ, ਘਿਓ ਵੀ ਖਾਇਆ ਕਰੋ। ਘਿਓ ਖਾਣ ਦਾ ਤਰੀਕਾ ਭਲਾ ਕਿੱਦਾਂ ਵਾ? ਕਿੱਦਾਂ ਚੋਲਾ ਸਾਹਿਬ, ਪੋਸਟ ਕਾਸਟ ਕਿੱਦਾਂ ਚੱਲੀ ਆਪਣੀ?
ਵਧੀਆ ਭਲਵਾਨ ਜੀ, ਠੀਕ। ਪੋਸਟ ਕਾਸਟ ਭਲਵਾਨ ਜੀ ਰਿਕਾਰਡ ਹੀ ਟੁੱਟ ਗਿਆ ਸਾਰੇ ਪੈਂਦਿਆਂ ਸਾਰੇ ਲੱਖ ਵੀ ਹੋ ਗਿਆ ਰਾਤੀ ਤੇ।
ਵਧੀਆ ਚੱਲੀ ਆ। ਉਹ ਅਸਲ 'ਚ ਨਾ ਉਹਨੂੰ ਕਬੱਡੀ ਦੀ ਨੌਲੇਜ ਘੱਟ ਆ ਮੋਲ ਨੂੰ,
ਹਾਂਜੀ। ਹਾਂਜੀ, ਕਮੈਂਟ ਵੀ ਕੀਤੇ ਲੋਕਾਂ ਨੇ।
ਥੋੜਾ ਜਿਹਾ ਉਹ ਕਬੱਡੀ ਬਾਰੇ ਨਹੀਂ ਉਹਨੂੰ ਨੌਲੇਜ।
ਹਾਂਜੀ।
ਬਾਕੀ ਫਿਰ ਵੀ ਵਧੀਆ ਰਹਿ ਗਿਆ ਨਾ।
ਹਾਂਜੀ, ਵਧੀਆ ਰਹਿ ਗਿਆ।
ਚਲੋ ਬਾਕੀ ਬਾਬਾ ਮਿਹਰ ਕਰੇ ਸਾਰਿਆਂ ਤੇ। ਮੈਂ ਉੱਥੇ ਭਲਾ ਕਿ ਮੈਨੂੰ ਇਦਾਂ ਹੁੰਦਾ ਸੀ ਪਤਾ ਨਹੀਂ ਮੈਂ ਕਿੱਦਾਂ ਬੋਲ ਬਾਲ ਦਿੱਤਾ, ਕਿੱਦਾਂ ਵਧੀਆ ਬੋਲਿਆ ਗਿਆ ਕਿ ਨਹੀਂ ਬੋਲਿਆ ਗਿਆ।
ਹਾਂਜੀ।
ਬਾਅਦ ਚ ਪਰ ਆਪਾਂ ਜਦੋਂ ਗੱਲਾਂ ਬਾਤਾਂ ਹੁਣ ਬਾਅਦ ਚ ਸੁਣੀਆਂ, ਠੀਕ ਰਿਹਾ ਕੰਮ ਹਨਾ।
ਹਾਂਜੀ, ਬੜਾ ਵਧੀਆ ਹੈ। ਲੋਕੀ ਕਹਿੰਦੇ ਸੀ ਦੋਵਾਂ ਘੰਟਿਆਂ ਦਾ ਹੋਣਾ ਚਾਹੀਦਾ ਸੀ ਘੱਟੋ ਘੱਟ। ਹੋ ਜਾਣਾ ਭਲਵਾਨ ਜੀ, ਸੱਚੀ ਨੌਲੇਜ ਨਹੀਂ ਹੈਗੀ।
ਦੋ ਘੰਟੇ ਪਰ ਉਹਨੂੰ ਉਹਨੇ ਘੱਟ ਆਪਣੇ ਸਵਾਲ ਨਹੀਂ ਪੁੱਛੇ ਤੇ।
ਹਾਂਜੀ।
ਹੂੰ ਆਪਾਂ ਤੇ ਉਹਨੂੰ ਦਸ ਦਸ ਕਿਤੇ ਸਵਾਲ ਪੁੱਛੇ ਉਹਨੇ, ਉਹ ਥੋੜੀ ਨੌਲੇਜ ਘੱਟ ਉਹਨੂੰ ਕਬੱਡੀ ਦਾ, ਉਹਨੂੰ ਥੋੜਾ ਜਿਹਾ ਘੱਟ ਹੀ ਨਾ।
ਹਾਂਜੀ।
ਬਾਕੀ ਚਲੋ ਵਧੀਆ ਹੋ ਗਿਆ ਫਿਰ ਵੀ। ਅਜੇ ਬੜੇ ਸਵਾਲ ਰਹਿੰਦੇ ਸੀ ਦੱਸਣ ਵਾਲੇ ਡਾਈਟ ਡੂਈਟ ਬਾਰੇ ਅਜੇ ਤੇ ਉਹ ਆਪਾਂ ਬਲੌਗ ਜਿਹੜੇ ਬਣਾਇਆ ਕਰਾਂਗੇ ਨਾ, ਉਹਦੇ 'ਚ ਆਪਾਂ ਦੱਸਿਆ ਕਰਾਂਗੇ ਸਾਰਾ ਕੁਝ।
ਹਾਂਜੀ। ਹਾਂਜੀ। ਉਹ ਆਪਾਂ ਦੱਸੀ ਜਾਵਾਂਗੇ। ਹਾਂਜੀ।
ਹੁਣ ਕੋਈ ਨਹੀਂ, ਆਪਣੇ ਮੇਲੇ ਤੋਂ ਬਾਅਦ ਚ ਆਪਾਂ ਰੈਡੀ ਕਰ ਦੇਣਾ ਕੰਮ।
ਹਾਂਜੀ।
ਨਾ ਮੈਂ ਤੇਲ ਜਿਹਾ ਲਾ ਲਿਆ ਬੇਬੀ ਆਇਲ ਤੇ ਮੁੜਕਾ ਉਡਾਉਂਦੇ। ਸਰੀਰ ਨਾ ਥੱਕਿਆ ਥੱਕਿਆ ਜਿਹਾ ਹੀ ਯਾਰ, ਇੱਕ ਬੁਖਾਰ ਰਿਹਾ ਮੈਨੂੰ ਯਾਦ ਦਾ
ਹਾਂਜੀ। ਮੌਸਮ ਚੇਂਜ ਹੁੰਦਾ ਨਾ ਭਲਵਾਨ ਜੀ, ਮੌਸਮ ਚੇਂਜ ਹੁੰਦਾ ਤਾਂ ਕਰਕੇ ਇਦਾਂ ਦਾ ਲੱਗਦਾ।
ਹੈਂ, ਪਤਾ ਨਹੀਂ ਕੀ ਚੱਕਰ, ਇਹ ਕੱਚਾ ਕੱਚਾ ਜਿਹਾ ਹੋਇਆ ਸਰੀਰ ਥੋੜਾ ਜਿਹਾ ਨਾ। ਲੈਪਟਾਪ ਲੈ ਲਈਏ ਫਿਰ ਤੇਰੇ ਵਾਸਤੇ?
ਲੈਪਟਾਪ ਲੈ ਲਓ ਭਲਵਾਨ ਜੀ, ਲੈ ਲਓ।
ਹੂੰ ਕਿਹੜੀ ਕੰਪਨੀ ਦਾ,
ਅਸੂਸ ਦਾ ਲੈ ਲਿਓ ਭਲਵਾਨ ਜੀ।
ਕਿੰਨੇ ਕੁ ਦਾ ਆਊਗਾ?
ਅਸੂਸ ਦਾ ਭਲਵਾਨ ਜੀ ਸੱਠ ਸੱਤਰ ਦੇ ਆਸੇ ਪਾਸੇ ਆ ਜਾਣਾ।
ਆਜੂ ਇਹਨਾਂ ਲੱਖ ਦੇ ਅੰਦਰ ਅੰਦਰ ਲੈ ਲੈਨੇ ਫਿਰ।
ਹਾਂਜੀ।
ਬਣਾ ਦੇ ਪੋਸਟਰ ਬਣਾਉਣੇ ਕਿਸੇ ਤੋਂ ਤਾਂ ਬਣਾ ਬਣਾ ਲੈਨੇ ਆ ਵੀ ਰਾਜੇ ਚੋਲੇ ਦਾ ਫਰੰਦੀਪੁਰ ਕੱਪ ਤੇ ਲੈਪਟਾਪ ਦੇ ਨਾਲ ਸੰਬੰਧ ਕੀਤਾ ਜਾਊਗਾ। ਤੇ ਮੈਂ ਪਾਇਆ ਸੀ ਉਦਾਂ।
ਹਾਂਜੀ।
ਉਹਨੇ ਨਾ ਅਸਲ 'ਚ ਨਾ ਪਲੇਅਰਾਂ ਨੂੰ ਕਲੀ ਲਾ ਕੇ ਨਹੀਂ ਆਉਣਾ ਚਾਹੀਦਾ ਹੱਥਾਂ ਨੂੰ। ਜਦੋਂ ਕਲੀ ਅੱਖ 'ਚ ਪੈਂਦੀ ਸਭ ਤੋਂ ਮਾੜੀ ਆ।
ਹਾਂਜੀ।
ਇੱਕ ਰਾਂ ਮੈਚ ਹੀ ਤੇ ਅਜੇ ਪਹਿਲੀ ਰੇਡ ਪਈ, ਮੈਂ ਪਹਿਲੀ ਟੁੱਟ ਕੇ ਗਾੜੀ ਹੋਇਆ ਤੇ ਉਹਨੇ ਫੜਾਚ ਦੇਣੀ ਮੇਰੀ ਅੱਖ 'ਚ ਉਂਗਲਾਂ ਮਾਰੀਆਂ, ਅੱਖ ਹੱਥਾਂ ਨੂੰ ਕਲੀ ਲੱਗੀ ਤੇ ਉਹ ਸਿੱਧੀਆਂ ਵਿੱਚ ਵੱਜੀਆਂ ਨਾ, ਜ਼ਿਆਦੇ ਇਨਫੈਕਸ਼ਨ ਹੋ ਗਈ, ਅੱਖ 'ਚ ਵੱਜੀਆਂ, ਛਿੱਲੀ ਗਈ ਉਹ ਅੱਖ ਮਾੜੀ ਮੋਟ ਸਵੈਲੀ।
ਹਾਂਜੀ।
ਉਹ ਮੈਨੂੰ ਪਤਾ ਮੈਂ ਦੋ ਦਿਨ ਕਿੱਦਾਂ ਕੱਢੇ, ਉਹ ਸਾਰੀਆਂ ਅੱਖਾਂ ਖਰਾਬ ਹੋ ਗਈਆਂ। ਇੱਕ ਕਲੀ ਲੜਦੀ ਆ ਇੰਨੀ ਜ਼ਿਆਦਾ ਹੀ ਕੋਈ ਹਿਸਾਬ ਨਹੀਂ।
ਮਿਹਨਤ ਕਰਿਆ ਕਰੋ, ਮਿਹਨਤ।
ਠੀਕ। ਹਾਂਜੀ ਹਾਂਜੀ।
ਜੇ ਬਲੌਗ ਵੇਂਦੇ ਹੁੰਦੇ ਜੇ ਨਾ, ਮਿਹਨਤ ਤੇ ਫੋਕਸ ਰੱਖਿਆ ਕਰੋ ਆਪਦਾ।
ਹਾਂਜੀ ਹਾਂਜੀ।
ਕਿੰਨੀ ਰਨਿੰਗ ਕਰ ਦਿੰਦੇ ਜੇ?
ਰਨਿੰਗ ਅੱਧਾ ਘੰਟਾ ਲੱਗਦੀ ਭਲਵਾਨ।
ਕਿੰਨੇ ਕਿਲੋਮੀਟਰ?
ਸਕੂਲ ਹੀ ਆ ਗਰਾਊਂਡ ਉੱਥੇ।
ਨਹੀਂ ਪੁੱਤ, ਲੰਮੀ ਲੰਮੀ ਲਾਇਆ ਕਰੋ ਮਿੱਥ ਕੇ ਵੀ ਇਹ ਇੰਨੇ ਕਿਲੋਮੀਟਰ ਅੱਜ ਭੱਜਣਾ ਵਾ, ਅੱਜ ਵੀਹ ਦਿਨ ਹੋ ਗਏ ਇੰਨੇ ਕਿਲੋਮੀਟਰ ਭੱਜਦੇ ਆ, ਹੁਣ ਅਸੀਂ ਥੋੜੀ ਜਿਹੀ ਹੋਰ ਵਧਾਈਏ, ਹੋਰ ਵਧਾਈਏ, ਕਿੰਨੀ ਕਿੰਨੀ ਵਧਾ ਸਕਦੇ ਆ ਉਹਦੇ ਹਿਸਾਬ ਨਾਲ, ਹਨਾ।
ਠੀਕ ਹੈ, ਠੀਕ। ਠੀਕ ਹੈ।
ਤੇ ਚਲੋ ਗਰਾਊਂਡ 'ਚ ਵੀ ਲਾਉਂਦੇ ਜੇ, ਗਰਾਊਂਡ 'ਚ ਵੀ ਇਹ ਚੀਜ਼ ਕਰਿਆ ਕਰੋ, ਅੱਜ ਇੰਨੇ ਚੱਕਰ ਲਾਏ ਆ, ਕੱਲ ਨੂੰ ਕਿੰਨੇ ਲਾਉਣੇ ਆ, ਇਦਾਂ ਕਰ ਕਰਕੇ ਵਧਾਇਆ ਕਰੋ, ਮਿਹਨਤ ਲਾਇਆ ਕਰੋ ਪੁੱਤ। ਜਿਹੜਾ ਬੰਦਾ ਮਿਹਨਤ ਕਰੂਗਾ ਨਾ, ਬਸ ਇੱਕ ਮੰਨੋ ਮਿਹਨਤ ਕਰੋਗੇ, ਬਿਮਾਰੀ ਤੋਂ ਬਚੋਗੇ, ਤੁਹਾਡਾ ਸਰੀਰ ਤੰਦਰੁਸਤ ਹੋਊਗਾ, ਐਕਟਿਵ ਰਹੋਗੇ, ਕੰਮ ਕਰਨ ਨੂੰ ਜੀ ਕਰੂਗਾ, ਭੱਜਣ ਨੱਠਣ ਨੂੰ ਜੀ ਕਰੂਗਾ ਤੁਹਾਡਾ, ਹਨਾ। ਮੈਨੂੰ ਜਦ ਉਹ ਵੀ ਉੱਥੇ ਹੋਣ ਲੱਗਾ ਮੈਚ।
ਹਾਂਜੀ, ਦੋ ਮੈਚ।
ਨਹੀਂ ਨਹੀਂ, ਉਹ ਵੀ ਉੱਥੇ ਹੀ ਕਰਾਉਣ ਲੱਗੇ ਜਾਪਦੇ, ਜਿਹੜਾ ਦੂਜਾ ਪਹਿਲ ਇੱਕ ਮੈਚ
ਤੁਹਾਡੇ ਵਾਲਾ ਉੱਥੇ ਹੀ ਆ। ਹਾਂਜੀ।
ਉਹ ਘਰਿਆਲੇ ਵਾਲਾ ਵੀ ਇੱਥੇ ਕਰਾਉਣ ਲੱਗੇ ਨਾ।
ਹਾਂਜੀ।
ਪਹਿਲੋਂ ਤੇ ਉਹ ਉਧਰ ਹੋਣਾ ਸੀ ਜਾਪਦਾ, ਉਹ ਕਿ ਨਹੀਂ?
ਹਾਂਜੀ, ਠੀਕ ਆ ਭਾਈ ਤੁਹਾਡਾ।
ਹੋ ਜਾਓ ਕਾਇਮ ਫਿਰ।
ਠੀਕ ਆ ਭਾਈ, ਕੋਈ।
ਇੱਕ ਆਪਾਂ ਖਾੜਾ ਬਣਾ ਦੇਣਾ ਪੂਰਾ ਵਧੀਆ, ਉਹਦੇ 'ਚ ਹਲਦੀ ਹੁਲਦੀ ਪਾ ਕੇ, ਵਿੱਚ ਤੇਲ ਤੂਲ ਪਾ ਕੇ, ਨਾ ਪੂਰਾ ਵਧੀਆ ਮਿੱਟੀ ਬਣਾ ਕੇ, ਇੱਕ ਬੰਨੇ ਬੰਨੇ ਕਾਣੀ ਕਰਕੇ ਨਾ ਉੱਚੀ ਧਿਰ ਧਿਰ ਲਾ ਕੇ ਬਣਾਵਾਂਗੇ ਖਾੜਾ, ਕਿ ਜਿਹੜਾ ਮੰਨ ਕੇ ਚੱਲ ਮੀਂਹ ਮੂੰਹ ਆਵੇ ਖੁਰੇ ਨਾ, ਵੀ ਮਿੱਟੀ ਵਿੱਚੇ ਰਵੇ, ਉੱਚਾ ਰਵੇ ਖਾੜਾ ਤੇ ਖੁਰੇ ਨਾ ਕਿਸੇ ਬੰਨੇ।
ਹਾਂਜੀ। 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 ਹਾਂਜੀ।
ਉਹ ਸੋਚ ਤੇ ਬੜੀ ਆ, ਬਾਕੀ ਬਾਬਾ ਮਿਹਰ ਕਰੇ। ਇੱਕ ਵੇਟ ਵੇਟ ਤੇ ਬਿੱਲਾ ਕਹਿੰਦਾ ਕੋਈ ਗੱਲ ਨਹੀਂ ਵੀ ਤੂੰ ਰੈਡੀ ਕਰ, ਜਿੰਨਾ ਜਿੰਨੇ ਦਾ ਹੋਊਗਾ ਮੈਂ ਦਊਂਗਾ, ਤੇ ਆਪਣਾ ਉਹ ਵੇਟ ਦਾ ਕੰਮ ਆਪਣਾ ਹੋ ਜਾਣਾ, ਤੇ ਬਾਕੀ ਸਾਰਾ ਕੁਝ ਨੇਪਰੇ ਚੜ ਜਾਣਾ ਮੁੜ ਕੇ ਮੁੰਡੇ ਮੁੰਡੇ।
ਵੇਟ ਮਸ਼ੀਨਾਂ ਸਾਰਾ ਕੁਛ ਡਨ ਹੋ ਜਾਣਾ।
ਹਾਂ, ਉਹ ਸਾਰਾ ਕੁਝ ਕਹਿੰਦਾ ਮੈਂ ਦਊਂਗਾ ਆਪੇ, ਜਿੰਨੇ ਦਾ ਮਰਜ਼ੀ ਆਵੇ।
ਹਾਂਜੀ।
ਉਹਨੇ ਆਪਾਂ ਨੂੰ ਕਿਹਾ ਵੀ ਤੂੰ ਰੈਡੀ ਕਰ ਦੇ ਬਿਲਡਿੰਗ, ਤੇ ਉਹ ਸਮਾਨ ਦੋ ਦਾ ਆਵੇ, ਤਿੰਨ ਦਾ ਆਵੇ, ਚਾਰ ਦਾ ਆਵੇ, ਪੰਜ ਲੱਖ ਦਾ ਆਵੇ, ਜਿੰਨੇ ਦਾ ਆਵੇ ਮੈਂ ਸਾਰਾ ਮੈਂ ਦਊਂਗਾ।
ਸਾਰਾ। ਹਾਂਜੀ।
ਤੇ ਕਹਿੰਦਾ ਤੂੰ ਹੋਰ ਨਹੀਂ ਕਿਸੇ ਨੂੰ ਕਹਿਣਾ, ਮੈਂ ਸਾਰਾ ਦਊਂ। ਮੈਂ ਚਲੋ ਠੀਕ ਹੈ ਭਾਜੀ। ਤੇ ਬਾਕੀ ਚਲੋ ਇਦਾਂ ਹੀ ਭੈਣ ਭਰਾਵਾਂ ਨੇ ਜਦੋਂ ਚੱਲਣ ਲੱਗ ਪਿਆ ਫਿਰ ਤੈਨੂੰ ਪਤਾ ਖੁਰਾਕ ਪਾਣੀ ਸਾਰਾ ਵੀ ਤੁਰਿਆ ਆਉਣਾ।
ਹਾਂਜੀ।
ਮੁੰਡੇ ਫਿਰ ਆਪਾਂ ਰੱਖਾਂਗੇ ਪੂਰੇ ਵਧੀਆ ਚੁਣ ਕੇ, ਜਿਹੜੇ ਸਾਲ ਬਾਅਦ ਐ ਪੂਰੇ ਨਿਕਲਣ, ਹਨਾ।
ਹਾਂਜੀ।
ਚੰਗੀ ਖੁਰਾਕ ਖਰੂਕ ਖਾਣ ਨਾ ਬੱਚੇ, ਤੇ ਸਾਲ ਦੋਵਾਂ ਸਾਲਾਂ ਬਾਅਦ ਐ ਪੂਰੇ ਓਕੇ ਹੋ ਜਾਂਦੇ ਆ, ਰਲ ਜਾਂਦੇ ਨਾਲ। ਵੀ ਜਿਸ ਤਰ੍ਹਾਂ ਡਾਈਟ ਡੂਈਟ ਵਧੀਆ ਉੱਥੇ ਚਲੋ ਰਗੜਾ ਰੂੜਾ ਆਪਾਂ ਪਿਆਇਆ ਕਰਾਂਗੇ, ਕਿਉਂ ਭਿੰਦੇ?
ਹਾਂਜੀ ਭਾਜੀ।
ਤੇ ਜਦੋਂ ਰਗੜਾ ਰੂੜਾ ਤੇ ਸਾਰਾ ਕੁਝ
ਆ ਵੀ ਉੱਥੇ ਡਾਈਟ ਡੂਟ ਰਗੜਾ ਰੁਗੜਾ ਨਾਲ ਹਫ਼ਤੇ ਦੋ ਘਰਾਂ ਦੋ ਵਾਰਾਂ ਚਿਕਨ ਚੁਕਨ ਮੀਟ ਮੂਟ ਖਵਾਤਾ ਤੇ ਆਂਡੇ ਉਂਡੇ ਲਿਆ ਕੇ ਦਿੱਤੇ, ਕੇਲੇ ਕੂਲੇ, ਫਰੂਟ
ਮੀਟ ਮੁੜਾ ਹਾਂ। ਨਹੀਂ ਉਹ ਤੇ
ਹਾਂ, ਰੌਣਕ ਲੱਗੀ ਰਹਿ ਕਰਨੀ ਪੂਰੀ।
ਫਰਾਡ। ਰੌਣਕ ਲੱਗੀ ਰਿਹਾ ਕਰੂਗੀ, ਇਹਨੇ ਨਾਲ ਅਸੀਂ ਵੀ ਸ਼ਾਮਾਂ ਲਾ ਲਿਆ ਕਰਾਂਗੇ।
ਹਾਂ। ਹਾਂਜੀ ਹਾਂਜੀ।
ਇੱਥੇ ਹੀ ਗੱਲ ਆ।
ਹਾਂਜੀ।
ਕਿੰਨਾ ਕਿੰਨਾ ਘਟਾਤਾ weight?
ਮੈਂ ਕਿਹਾ ਨਾ ਬਾਈ ਕਿਲੋ ਇੰਨਾ ਕੁ ਹੋਈ ਜਾਣਾ, ਪਚਾਨਵੇਂ ਹੀ।
ਪਚਾਨਵੇਂ ਤੋਂ ਚੁਹੱਤਰ ਰਹਿ ਗਿਆ ਦਾ।
ਅੱਛਾ।
ਠੀਕ ਆ ਜੀ।
ਤੇ ਮਸਲ ਮੁਸਲ ਉਦਾਂ ਠੀਕ ਸੀ, ਉਨੀ ਇੱਕ ਥੋੜਾ ਬਹੁਤਾ ਫਰਕ ਸ਼ਾਇਦ ਪਿਆ ਹੋਊ ਮਸਲਾਂ ਦਾ।
ਤੇ ਉਹ ਰੋਟੀ ਪਾਣੀ ਦਾ ਕਿੱਦਾਂ?
ਜਿਸ ਤਰ੍ਹਾਂ ਨਾ ਆਪਣਾ ਘਰ ਦੀ ਖੁਰਾਕ ਹੈ ਨਾ ਜਿਹੜੀ, ਤੁਸੀਂ ਨਾ ਘਿਓ ਨਹੀਂ ਜੇ ਖਾਂਦੇ, ਆਪਣਾ ਘਿਓ ਆ ਨਾ, ਜੇ ਜਿੰਨੀ ਤੁਸੀਂ ਰਨਿੰਗ ਕਰਦੇ ਜੇ ਨਾ, ਘਿਓ ਵੀ ਖਾਇਆ ਕਰੋ।
ਹਾਂਜੀ। ਠੀਕ ਠੀਕ ਹੈ।
ਘਿਓ ਖਾਣ ਦਾ ਤਰੀਕਾ ਭਲਾ ਕਿੱਦਾਂ ਵਾ? ਫਰਾਈ ਪੈਨ ਲੈ ਕੇ ਨਾ ਉਹਦੇ ਵਿੱਚ ਇੱਕ ਗੰਢਾ ਪਾਓ, ਗੰਢਾ ਪਾ ਕੇ ਅਦਰਕ ਪਾਓ, ਉਹਨੂੰ ਤੜਕਾ ਲਾਓ, ਵਿੱਚ ਅੱਧੀ ਕੜਛੀ ਘਿਓ ਦੀ ਪਾਓ, ਤੜਕਾ ਲਾ ਕੇ ਨਾ ਵਿੱਚ ਅੱਧੀ ਕੜਛੀ ਘਿਓ ਦੀ ਪਾ ਕੇ ਤੜਕਾ ਲਾ ਕੇ ਉਹ ਖਾਇਆ ਕਰੋ, ਠੀਕ ਆ।
ਹਾਂਜੀ।
ਤੇ ਜਦੋਂ ਗਰਾਊਂਡ ਜਾਂਦੇ ਤੇ ਦੋ ਤਿੰਨ ਚਮਚੇ ਦੁੱਧ 'ਚ ਪਾ ਕੇ ਵਿੱਚ ਮਾਸਾ ਹਲਦੀ ਪਾ ਕੇ, ਕੰਬ ਹਲਦੀ ਆਉਂਦੀ ਹੁੰਦੀ ਆ, ਉਹ ਪਾ ਕੇ ਫਿਰ ਗਰਾਊਂਡ ਜਾਓ, ਫਿਰ ਵੇਖੀ ਸਰੀਰ ਬਣਦਾ।
ਠੀਕ ਹੈ।
ਦਿਨੇ ਦਿਨੇ ਜਿਸ ਤਰ੍ਹਾਂ ਰਾਤ ਨੂੰ ਕੋਰੇ ਕੁੱਜੇ ਦੇ ਵਿੱਚ ਕਿਲੋ ਘੱਟੋ ਘੱਟ ਦੋ ਕਿਲੋ ਦਹੀਂ ਜਮਾ ਕੇ ਦਿਨੇ ਉਹਨੂੰ ਧੜਕ ਕੇ ਪੀਆ ਕਰੋ,
ਠੀਕ ਹੈ।
ਠੀਕ ਹੈ। ਦੁੱਧ ਤੇ ਦਿਨ ਡੇਅਰੀ ਤੇ ਪਾ ਦਿੰਦੇ ਨੇ, ਖਾਣਾ ਕੀ ਫਿਰ?
ਨਹੀਂ, ਦੁੱਧ ਦੱਧ ਪੀ ਲਈਦਾ ਹੁੰਦਾ।
ਹਾਂ, ਤਿੰਨ ਚਾਰ ਕਿਲੋ ਦੁੱਧ ਰੱਖਿਆ ਵਾ ਨਾ ਆਪਦਾ ਵੀ, ਡੇਅਰੀ ਤੇ ਪਾਉਣਾ ਬੰਦ ਕਰ ਦੇ ਬਾਪੂ ਨੂੰ ਕਹਿਣ।
ਠੀਕ ਹੈ ਜੀ। ਠੀਕ ਹੈ।
ਜੇ ਭਲਵਾਨ ਬਣਾਉਣਾ ਨਾ, ਪੁਰਾਣੇ ਜ਼ਮਾਨੇ 'ਚ ਚੋਰ ਚੋਰੀ ਕਰਨ ਨਹੀਂ ਜਾਂਦਾ ਹੁੰਦਾ ਜਿੱਥੇ ਭਲਵਾਨ ਹੁੰਦਾ ਹੈ।
ਠੀਕ ਹੈ ਜੀ।
ਉਹ ਕਹਿੰਦੇ ਹੁੰਦੇ ਭਲਵਾਨ ਨੇ ਤੇ ਅੱਗੇ ਘਰ ਨੂੰ ਸੰਨ ਲਾਈ ਹੋਣੀ ਆ।
ਮੈਂ ਤਾਂ ਉੱਥੇ ਕੀ ਚੱਲਣਾ।
ਹਾਂ, ਉਹਨਾਂ ਕਰਕੇ ਆਂਦੇ
ਹਾਂਜੀ ਹਾਂਜੀ।
ਉਹਨਾਂ ਦਾ ਤਾਂ ਪਹਿਲਾਂ ਹੀ ਆ ਸੀ ਨਹੀਂ।
ਹਾਂ,
ਨਹੀਂ, ਉਹ
ਹਾਂ।
ਬੜੀ ਤਗੜੀ ਗੱਲ ਕੀਤੀ ਤੁਸੀਂ ਉਹਦੇ।
ਨਹੀਂ ਉਹ ਸਾਹ ਹੀ ਉਹਨਾਂ ਦੇ ਆ ਨਾ।
ਹਾਂਜੀ ਹਾਂਜੀ।
ਆਪਾਂ ਜੇ ਅੱਜ ਕੋਈ ਮੈਨੂੰ ਜਾਣਦਾ ਵਾ, ਗੋਪੀ ਨੂੰ ਕੌਣ ਜਾਣਦਾ ਸੀ?
ਹਾਂਜੀ।
ਉਹ ਉਹਨਾਂ ਦੀ ਕਿਰਪਾ ਦੇ ਨਾਲ ਮੈਨੂੰ ਜਾਣਦਾ, ਮੈਂ ਕੌਣ ਆ?
ਬਿਲਕੁਲ ਜੀ ਬਿਲਕੁਲ।
ਹਾਂ, ਮੈਂ ਸੰਗ ਬੜਾ ਕੀਤਾ ਨਾ ਮਹਾਂਪੁਰਸ਼ਾਂ ਦਾ, ਬਾਹਲਾ ਜ਼ਿਆਦਾ।
ਹਾਂਜੀ। ਠੀਕ ਹੈ।
ਤੇ ਜਦੋਂ ਮੈਂ ਨਿਗਾਹ ਜਿਹਾ ਹੁੰਦਾ ਨਾ ਵੀ ਮੰਨ ਕੇ ਚੱਲ ਵੀ ਜਦੋਂ ਨਵੀਂ ਨਵੀਂ ਕਬੱਡੀ ਸ਼ੁਰੂ ਕੀਤੀ ਆ, ਏਦਾਂ ਦਿਲ 'ਚ ਧਿਆ ਲੈਣਾ ਵੀ ਜੇ ਜੱਫਾ ਲੱਗ ਗਿਆ ਨਾ, ਜਿੰਨੇ
ਹਾਂਜੀ ਹਾਂਜੀ। ਹਾਂਜੀ।
ਹੈਲੋ,
ਮਹਾਂਪੁਰਸ਼ੋ ਪੈਸੇ ਹੋ ਗਏ ਮੈਂ ਮੈਂ ਚੜਾ ਜਾਣੇ ਇੱਥੇ ਹੀ ਗੁਰਦੁਆਰੇ। ਉਹ ਏਦਾਂ
ਅੱਛਾ ਜੀ।
ਵਧੀਆ ਜੀ।
ਦਾ ਸੁਭਾਅ ਹੀ ਮੇਰਾ ਏਦਾਂ ਦਾ ਹੁੰਦਾ ਵੀ ਪੈਸੇ ਨੂੰ ਅਹਿਮੀਅਤ ਨਹੀਂ ਦਿੱਤੀ, ਚਲੋ ਜਿੱਦਾਂ ਮਰਜ਼ੀ, ਬਾਕੀ ਮਹਾਰਾਜ ਨੇ ਕੁਝ ਲੁਕਾਇਆ ਵੀ ਨਹੀਂ।
ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਆਉਣੀ ਆ।
ਹਾਂ ਵੀ ਵਾਹਿਗੁਰੂ ਦੇ ਜੇ ਆਪਾਂ ਕਹੀਏ ਨਾ ਕੁਝ ਲੁਕਾਇਆ ਵਾ, ਕੁਝ ਨਹੀਂ ਲੁਕਾਇਆ ਪਰਮਾਤਮਾ ਨੇ।
ਹਾਂਜੀ। ਬਿਲਕੁਲ ਜੀ ਬਿਲਕੁਲ।
ਹਾਂਜੀ, ਤੁਸੀਂ ਅਕੈਡਮੀ ਦੀ ਗੱਲ ਕਰਨ ਦੇ ਸੀ ਤੇ ਚਲੋ ਸਾਰੇ ਵੀਰਾਂ ਭਰਾਵਾਂ ਦੇ ਮਦਦ ਨਾਲ ਚੱਲਣੀ ਆ, ਤੇ ਜੇ ਕਿਸੇ ਨੇ ਉੱਦਾਂ ਵੀ ਮਦਦ ਕਰਨੀ ਹੋਵੇ ਨਾ, ਫੋਨ ਨੰਬਰ ਆਪਣਾ ਬੜੇ ਮੰਗਦੇ ਕਮੈਂਟਾਂ ਦੇ ਵਿੱਚ, ਮੈਂ ਵੇਖਿਆ ਵਾ, ਤੇ ਉਹਦਾ ਕੋਈ ਹੱਲ ਕਰੀਏ।
ਆਪਾਂ ਫੋਨ ਨੰਬਰ ਨਹੀਂ, ਆਪਾਂ ਨਾ ਜਿਸ ਤਰ੍ਹਾਂ ਪੇਜ ਬਣਾਈ ਆ ਇੰਸਟਾ ਤੇ, ਹਾਂ ਪੇਜ ਬਣਾ ਇੱਕ ਨਾ ਆਪਾਂ ਜਿਹੜਾ ਪੈਸਾ ਨਾ, ਪੈਸਾ ਕਹਿਣਾ ਵੀ ਤੁਸੀਂ ਆ ਕੇ ਜੇ ਕਿਸੇ ਪਲੇਅਰ ਜਿਸ ਤਰ੍ਹਾਂ ਆਪਣੇ ਤੋਂ ਵੀਹ ਪੱਚੀ ਮੁੰਡੇ ਹੋ ਗਏ ਜਾਂ ਤੀਹ ਹੋ ਗਏ, ਜਿੰਨੇ ਵੀ ਆ ਗਏ, ਤੁਸੀਂ ਇੱਕ ਪਲੇਅਰ ਇੱਕ ਪਲੇਅਰ ਦੇ ਨਾਲ ਸੰਪਰਕ ਰੱਖੋ ਜਾਂ ਸਾਡੇ ਨਾਲ ਰੱਖੋ ਨਾ, ਕਿ ਕਿ ਕਈ ਵਾਰ ਆਪਾਂ ਪਲੇਅਰ ਮੰਨ ਲੈਂਦੇ ਹਾਂ ਕਿ ਇਹ ਬਣਨ ਵਾਲਾ ਤੇ ਚਲੋ ਭਲਵਾਨ ਜੀ ਇਹਨੂੰ ਮੈਂ ਖੁਰਾਕ ਦਿਆ ਕਰੂੰਗਾ ਨਾ, ਇੱਦਾਂ ਕਰਕੇ ਆਪਾਂ ਇਹ ਇਹੋ ਜਿਹਾ ਕੰਮ ਕਰਨਾ ਵੀ ਜਿਹਦੀ ਸੇਵਾ ਆਵੇ ਤੇ ਉਹਦੀ ਲੱਗੇ।
ਇੰਸਟਾ ਤੇ I D ਬਣਾ ਲੈਂਦੇ। ਹਾਂਜੀ। ਹਾਂਜੀ।
ਕੋਈ ਕੱਲ੍ਹ ਨੂੰ ਇਹ ਨਾ ਕਵੇ ਯਾਰ ਕਿ ਮੈਂ ਸੇਵਾ ਘਲਾਈ ਤੇ ਉਹਦੀ ਗਲਤ ਪਾਸੇ ਲੱਗ ਗਈ, ਹੈ ਨਾ।
ਹਾਂਜੀ।
ਮੈਂ ਇਹੋ ਜਿਹਾ ਕੰਮ ਕਰਨਾ ਵੀ ਆਪਣਾ ਕਰੀਅਰ ਬੜਾ ਲੰਮਾ ਵਾ ਕਬੱਡੀ ਦੇ ਵਿੱਚ, ਤੇ ਆਪਾਂ ਨਹੀਂ ਚਾਹੁੰਦੇ ਕੋਈ ਆਪਣੇ ਤੇ ਕਿੰਤੂ ਪਰੰਤੂ ਕਰੇ ਕਿ ਮੁੜ ਕੇ ਕੱਲ੍ਹ ਨੂੰ ਭਲਵਾਨ ਨੇ ਆਹ ਕੰਮ ਕੀਤਾ ਤੇ ਇੱਦਾਂ ਕਰਦਾ, ਹੈ ਨਾ।
ਹਾਂਜੀ।
ਆਪਣੀ ਸੋਚ ਆ ਵੀ ਹੁਣ ਜਿਹੜੀ ਕਬੱਡੀ ਆ, ਕਬੱਡੀ ਦੇ ਵਿੱਚ ਤੈਨੂੰ ਪਤਾ ਵੀ ਸਾਰੇ ਲੋਅ ਲੈਵਲ ਦੇ ਬੱਚੇ ਹੀ ਖੇਡਦੇ ਆ, ਵੀ ਪਹਿਲੋਂ ਲੋਅ ਹੀ ਹੁੰਦੇ ਫੇਰ ਹੀ ਸਕਸੈਸ ਹੁੰਦੇ ਆ ਸਾਰੇ।
ਹਾਂਜੀ। ਹਾਂਜੀ।
ਤੇ ਬਾਕੀ ਆਪਣੀ ਸੋਚ ਤੇ ਹੈਗੀ ਆ, ਬਾਬਾ ਮਿਹਰ ਕਰੇ। ਜਿਹੜੇ ਟੈਲੈਂਟ ਆ, ਟੈਲੈਂਟ ਬੜਾ, ਖੁਰਾਕ ਨਹੀਂ ਮਿਲਦੀ ਬੱਚਿਆਂ ਨੂੰ।
ਹਾਂਜੀ।
ਤੇ ਉਹ ਆਪਾਂ ਕਿਸੇ ਆਪਾਂ ਮੰਨ ਕੇ ਚੱਲ ਸੋਸ਼ਲ ਮੀਡੀਆ ਰਾਹੀਂ ਤੇ ਖੁਰਾਕ ਤੇ ਉੱਤੇ ਖਾਧੀ ਨਹੀਂ ਜਾਣੀ, ਜਿੰਨੀ ਮਰਜ਼ੀ ਖੁਰਾਕ ਆਪਾਂ ਲਈ ਆਉਣੇ ਆ। ਤੇ ਉਹ ਆਪਾਂ ਸਟੈਪ ਬਾਈ ਸਟੈਪ ਆਪਾਂ ਬਲੌਗ ਬਣਾਈ ਜਾਇਆ ਕਰਨੇ ਆ ਵੀ ਆਹ ਵੇਖੋ ਤੁਹਾਡੀ ਖੁਰਾਕ ਆਪਾਂ ਦੇਣ ਦਾ ਸਾਰਾ ਕੁਝ ਹਨਾ। ਤੇ ਉਹ ਜੇ ਕਿਸੇ ਨੇ ਆ ਕੇ ਆਪਣੇ ਤੋਂ ਵੇਖਣਾ ਵੀ ਹੋਵੇ, ਸਾਰਾ ਕੁਝ ਵੇਖ ਸਕਦਾ। ਉਹਦਾ ਇੱਕ ਪੇਜ ਬਣਾਈਏ ਵੀ ਜਿਹੜਾ ਕੋਈ ਸੇਵਾ ਕਰੂਗਾ ਉਹ ਉਹ ਪੇਜ ਦੇ ਉੱਤੇ ਉਹਦੀ ਫੋਟੋ ਪਾਈ ਜਾਊਗੀ।
ਹਾਂਜੀ।
ਵੀ ਜਿਹਨੇ ਵੀ ਰਿਲੇਸ਼ਨ ਕਰਨੀ ਆ ਕੋਈ ਵੀ, ਆਪਾਂ ਇੰਸਟਾਗ੍ਰਾਮ ਤੇ ਪੇਜ ਬਣਾਵਾਂਗੇ ਤੇ ਉਹਦੇ ਉੱਤੇ ਆਪਾਂ ਮੰਨ ਕੇ ਚੱਲ ਵੀ ਉਹਦਾ ਪੇਜ ਪਾ ਕੇ ਫੋਟੋ ਪਾ ਕੇ ਉੱਤੇ, ਤੇ ਇੱਕ ਜਿਹੜਾ ਅਕਾਊਂਟ ਨੰਬਰ ਹੋਊਗਾ ਉਹ ਵੀ ਵੱਖਰਾ ਖੋਲਿਆ ਜਾਊਗਾ ਉਹਦਾ, ਤੇ ਉਹਦਾ ਵੀ ਆਪਾਂ ਜਨਤਨ ਕਰਿਆ ਕਰਾਂਗੇ ਵੀ ਉਹਦੇ ਚ ਪੈਸੇ ਕਿੰਨੇ ਆ ਕਿੰਨੇ ਨਹੀਂ, ਕੀ ਹਿਸਾਬ ਕਿਤਾਬ ਕੀ, ਕਿਉਂਕਿ ਉਹਦੇ ਵਿੱਚ ਭਲਾ ਕੀ ਚੱਕਰ ਆ, ਆਪਾਂ ਆਪਾਂ ਭਲਾ ਰੱਬ ਨੂੰ ਹਾਜ਼ਰ ਨਾਜ਼ਰ ਰੱਖ ਕੇ ਇਹ ਚੀਜ਼ ਚਲਾਉਣੀ ਆ ਤੇ ਬੜੀ ਅੱਗੇ ਖੜਨੀ ਆ, ਤੇ ਮੇਰੀ ਸੋਚ ਬੜੀ ਦੂਰ ਦੀ ਆ।
ਹਾਂਜੀ।
ਆਪਾਂ ਜੇ ਸ਼ੁਰੂਆਤ ਕੀਤੀ ਆ, ਮੈਂ ਇਹੋ ਜਿਹਾ ਕੰਮ ਕਰਨਾ ਮੇਰੇ ਤੋਂ ਪਲੇਅਰ ਰਹਿਣ ਵੀ।
ਹਾਂਜੀ।
ਉਹ ਰਹਿਣਗੇ ਕਿੱਦਾਂ? ਤੇ ਜੇ ਆਪਾਂ ਆਪਣੀ ਚੈਨ ਘੁੰਮੂਗੀ ਤਾਂ।
ਹਾਂਜੀ।
ਪੈਸੇ ਦੇਣ ਨੂੰ ਨਾ ਬੜੀ ਬੈਠੀ ਸੰਗਤ, ਵੀ ਉਹਨਾਂ ਦਾ ਚੰਗੇ ਬੰਨੇ ਇਸਤੇਮਾਲ ਹੋਵੇ।
ਹਾਂਜੀ।
ਕੋਈ ਜਸਵੰਦ ਕੱਢਦਾ ਨਾ, ਜਸਵੰਦ ਕੱਢਦਾ ਵਾ, ਲੋਕੀ ਡਰਦੇ ਆ ਯਾਰ ਜੇ ਜਸਵੰਦ ਕੱਢਿਆ ਤੇ ਪਤਾ ਨਹੀਂ ਚੰਗੇ ਬੰਨੇ ਲੱਗਣਾ ਕਿ ਨਹੀਂ ਲੱਗਣਾ।
ਹਾਂਜੀ।
ਉਹ ਜੇ ਚੀਜ਼ ਆ ਨਾ, ਜੇ ਆਪਾਂ ਚੰਗੀ ਨੀਤ ਨਾਲ ਕੰਮ ਕਰਾਂਗੇ ਤੇ ਫਿਰ ਤੇ ਪਤਾ ਹੀ ਨਹੀਂ ਲੱਗਣਾ ਆਪਾਂ ਨੂੰ ਕੀ ਕਿੰਨੇ ਪੈਸੇ ਹੋ ਜਾਣੇ ਆ। ਹਨਾ? ਬੜੇ ਲੋਕੀ ਬੈਠੇ ਆ ਜਿਹੜੇ ਆਪਾਂ ਚਾਹੁੰਦੇ ਆ ਕਿ ਕਿ ਚੰਗੇ ਬੰਨੇ ਕੋਈ ਪੁੱਤ ਕਿਸੇ ਦਾ ਲੱਗੇ, ਨਸ਼ਿਆਂ ਤੋਂ ਦੂਰ ਹੋਣ। ਹੁਣ ਤੈਨੂੰ ਪਤਾ ਵੀ ਪੰਜਾਬ ਤੇ ਕਿੱਦੇ ਲੱਗਦੇ ਐਲੀਗੇਸ਼ਨ ਲੱਗਦੇ ਆ ਕਿ ਨਸ਼ੇ ਦੇ ਵਿੱਚ ਆ ਇਦਾਂ ਹਨਾ। ਜੇ ਇਹੋ ਜਿਹੀਆਂ ਚੀਜ਼ਾਂ ਪਿੰਡੋਂ ਪਿੰਡ ਹੀ ਖੁੱਲਣਗੀਆਂ, ਪਲੇਅਰ ਸਪੋਰਟਸ ਦੇ ਨਾਲ ਜੁੜਨਗੇ ਤੇ ਫੇਰ ਹੀ ਬਚਣਗੇ ਸਾਰਿਆਂ ਕੰਮਾਂ ਤੋਂ। ਗਾਈਡਨੈਸ ਆ ਬੱਚੇ ਨੂੰ, ਬੱਚਾ ਕੋਰਾ ਕਾਗਜ਼ ਆ, ਗਾਈਡਨੈਸ ਆ, ਜਿਹੜੇ ਬੰਨੇ ਬੱਚੇ ਨੂੰ ਲਾਤਾ ਬੱਚੇ ਨੇ ਉੱਥੇ ਬੰਨੇ ਹੋਣਾ। ਹੁਣ ਵੇਖ ਪਲੇਅਰ ਇੱਕ ਪਲੇਅਰ ਹੋਵੇ ਨਾ, ਚਲੋ ਮੰਨ ਲਓ ਕਿ ਪਲੇਅਰ ਆਪਾਂ ਪਹਿਲੀ ਗੱਲ ਕਰਦੇ ਹਾਂ ਰੱਬ ਪਲੇਅਰ ਬਣਾਵੇ, ਜੇ ਉਹ ਪਲੇਅਰ ਬਣਦਾ ਵੀ ਨਹੀਂ ਨਾ, ਪਰ ਉਹਨੂੰ ਖਾਣ ਦਾ ਪਤਾ ਲੱਗ ਜਾਂਦਾ। ਤੇ ਤਿੰਨ ਪੀੜ੍ਹੀਆਂ ਤੱਕ ਉਹਨੂੰ ਪਲੇਅਰ ਪਲੇਅਰ ਬਣੇ ਵੀ ਨਾ, ਪਰ ਉਹਨੂੰ ਖਾਣ ਚੀਜ਼ ਖਾਣ ਦਾ ਪਤਾ ਲੱਗ ਜਾਂਦਾ, ਆਪਦੇ ਬੱਚਿਆਂ ਨੂੰ ਕਿਹੜੀ ਚੀਜ਼ ਖਵਾਉਣੀ ਆ ਕਿਹੜੀ ਨਹੀਂ ਖਵਾਉਣੀ, ਉਹਨੂੰ ਸਾਰੀ ਰੂਟੀਨ ਦੇ ਵਿੱਚ ਪਤਾ ਲੱਗ ਜਾਂਦਾ ਖੁਰਾਕ ਖਾਣ ਦਾ ਹੀ। ਪਲੇਅਰ ਭਾਵੇਂ ਬਣਿਆ ਜਾਵੇ ਭਾਵੇਂ ਨਾ ਬਣਿਆ ਜਾਵੇ, ਡਾਈਟ ਖਾਣ ਦਾ ਪਤਾ ਲੱਗ ਜਾਂਦਾ ਬੰਦੇ ਨੂੰ। ਤੇ ਜਿਹਨੇ ਬੰਦੇ ਨੇ ਖੁਰਾਕ ਡਾਈਟ ਖਾ ਲਈ ਤੇ ਉਹ ਬੰਦਾ ਤੇ ਵੈਸੇ ਹੀ ਨਸ਼ੇ ਪੱਤੇ ਤੋਂ ਦੂਰ ਹੋ ਗਿਆ।
ਹਾਂਜੀ।
ਤੇ ਮੋਟਿਵ ਆਪਣਾ ਕੀ ਇਹੋ ਹੀ ਆ ਵੀ ਆਪਾਂ ਨਸ਼ੇ ਪੱਤਿਆਂ ਤੋਂ ਦੂਰ ਰੱਖਣਾ ਹਰ।
ਹਾਂਜੀ। ਕੇਕ ਦਾ ਕੀ ਲਿਖਾਤਾ ਇਹਨਾਂ ਨੇ?
ਇਹਨੇ ਲਿਖਾ ਲਾ ਸੁੱਖ ਭੰਗਾਲਾ। ਸੁੱਖ ਭੰਗਾਲਾ ਇਹ ਨਾ ਨਾ ਇਦਾਂ ਲਿਖਾਈਏ, ਮੈਂ ਲਿਖਾ ਲਓ ਫਿਰ, ਮੈਂ ਖੁਸ਼ ਹੋ ਜਾਓ ਤੁਸੀਂ। ਫਿਰ ਕੀ ਆ, ਪਿਆਰ ਨਾਲ ਲਿਖਾਇਆ ਯਾਰ, ਪਿਆਰ ਨਾਲ ਹੀ ਆ। ਲਿਖਾਇਆ ਜਾਲ ਪੰਜਾਬੀ ਲਿਖਾਇਆ ਜਾਲ। ਆਇਓ ਬਈ ਸਾਰੇ ਵੀਰ ਭਰਾ।
ਰਾਤ ਸਿਰੇ ਆਜੋ।
ਹੱਥ ਭਰਾ ਜੀ ਬਾਜੂ ਉਹ ਭਰਾ ਨਾ ਮੈਂ ਜੀ ਆ ਤੰਤਾ ਲਾ ਜੀ।
ਅੱਛਾ ਆਜੋ ਭਲਵਾਨ ਜੀ।
ਆਇਆ ਗੋਗੇ ਭਾਣਾ।
ਗੋਗੇ ਆ ਜਾ, ਗੋਗੇ ਦੀ ਬੜੀ ਡਿਮਾਂਡ ਹੋਈ ਫਿਰਦੀ ਆ। ਚਲੋ। Happy birthday.
ਆਜੋ ਆਜੋ ਆਜੋ, ਤੈਨੂੰ ਖਵਾ ਦਈਏ ਪਹਿਲੋਂ। ਮਾਰ, ਵੱਡੀ ਵੱਡੀ ਉਮਰ ਕਰੇ ਜਵਾਨਾ ਤੇਰੀ। ਚਮਚਾ ਨਹੀਂ ਹੈਗਾ ਕੋਈ ਓਏ? ਲੈ ਆਉਣਾ ਹੈ ਕੋਲੀ ਕਾਲੀ ਕੋਈ ਕਿ ਕੱਖ ਨਹੀਂ ਲਿਆਂਦਾ?
ਆ ਲਾਗੇ ਘਰ ਆ ਆਪਾਂ
ਉਰੇ ਫੜਾ, ਤੈਨੂੰ ਦੱਸਦਾ ਮੈਂ।
ਥੱਲੇ ਭਰਾ ਹੱਥ ਨਹੀਂ ਖਵਾਉਣੇ।
ਨਾ ਫੜੋ ਆ, ਮਾਰੋ ਮਾੜਾ।
ਇਹ ਬਾਂ ਵਾਲਾ
ਐ ਤੇ ਕਰੇ ਗੱਲਾਂ ਨੂੰ ਗੱਲਾਂ ਗੱਲਾਂ ਨੂੰ ਮਲੇ ਘੜੀ।
ਆਹ ਕੰਮ ਵਧੀਆ ਜੋ ਆ ਬੱਲਾ ਯਾਰ, ਬਸ ਇੰਨਾ ਵਾਧੂ ਇੰਨਾ ਕੁ ਜ਼ਿਆਦਾ ਕਰਨਾ
ਉਹ ਛਕਣ ਹੁੰਦਾ ਕੰਜਰ ਦੇ।
ਨਹੀਂ ਸਹੀ ਬਾਤ ਨਹੀਂ ਓਏ, ਚੰਗੀ ਤਰ੍ਹਾਂ ਫਿਲਟਰ ਫੁਲਟਰ ਲਾ ਦੇ ਮੇਰਾ ਭਰਾ।
ਚੰਗਾ, ਠੀਕ ਹੈ।
ਓਏ ਬਾਂ ਵਾਲਾ ਨਾ ਕੰਮ ਕਰ ਲਿਆ ਆ ਲੈ ਲੈ ਬੰਦਾ ਵੱਢਣਾ ਹੀ
ਬਾਂਹ ਵਾਲਾ ਕੁੱਖ ਨਹੀਂ ਹੁੰਦਾ। ਲੈ ਸੁੱਖ।
ਯਾਰ, ਬਾਂ ਲਾ ਦੀ ਭੈਣ ਚੋਂਦਾ ਬੜਾ ਟੁੱਟੀ ਵੇਖ ਲੈ ਮੂੰਹ
ਕੋ ਨਹੀਂ ਹੁੰਦਾ ਬਾਂਹ।
ਬੋਲਣ ਲੱਗੀ ਜਾਂਦੀ। ਹਾਂ
ਰੰਗ ਚਿੱਟਾ
ਦਾ
ਲੈ ਯਾਰ ਸੁੱਖ ਯਾਰ। ਉਹ ਯਾਰ ਤੈਨੂੰ ਕੱਟਣਾ ਨਹੀਂ ਆਉਂਦਾ, ਛੱਡਣਾ। ਫੜ।
ਉਹ ਉਧਰ ਚਾਕੂ ਖੋਲਿਆ ਛੇਚਾ।
ਤੁਸੀਂ ਟੱਕਰੇ ਹੋ, ਮੈਂ ਹੁਣ ਕੀ ਕਰਦਾ।
ਕਾਚੂ ਜਿਹਾ ਜਿੱਦਾਂ ਤਿੱਖਾ ਨਾ ਮੀਰਪੁਰੀਆ।
ਬਸ।
ਓਕੇ।
ਭਲਵਾਨਾ ਜਲਦੀ ਨਾਲ ਆਪਾਂ ਟੀਮਾਂ ਲਾਈਨ ਅਪ ਹੋ ਜਾਣ ਜੀ। ਟੀਮਾਂ ਜਲਦੀ ਨਾਲ, ਟੀਮਾਂ ਜਲਦੀ ਦੇ ਨਾਲ ਲਾਈਨ ਅਪ। ਭਲਵਾਨ ਫੇਰਾ ਵੱਡਾ ਬੜੇ ਗੁਰਸੇਵਕ ਔਲਖ ਜੀ ਆ ਜਾਣ ਜੀ। ਵੀਰ ਕਿੱਥੇ ਹੈ ਗੁਰਸੇਵਕ ਔਲਖ? ਵੱਡਾ ਵੀਰ ਹੈ ਸਾਡਾ। ਬੜੇ ਗਰਾਊਂਡ 'ਚ ਪਾਣੀ ਪੁੱਜਦਾ ਕਰਿਓ, ਉਹਨਾਂ ਦੇ ਪ੍ਰਬੰਧਕ ਭਰਾਵਾਂ ਨੂੰ ਬੇਨਤੀ ਹੈ। ਮੀਰਾ ਕੋਟੀਆਂ ਸ਼ੇਰਾ, ਵੱਡੇ ਵੱਡੇ ਮੱਲ ਸਾਰੇ ਆਏ ਹੋਏ ਹੈ। ਗੁਰਸੇਵਕ ਸਾਡਾ ਵੀਰ ਆਵੇਗਾ। Frandipuria ਗੋਪੀ ਕਹਿੰਦੇ ਰਾਣੇ ਘੁੰਮਣ ਦਾ ਯਾਰ ਹੈ। ਹਰਦੀਪ ਮੋਹੀ ਸਾਡਾ ਵੀਰ ਆਪਣੀ ਟੀਮ ਦੇ ਨਾਲ ਆਇਆ ਹੈ, ਉਸ ਭਰਾ ਦਾ ਵੀ ਧੰਨਵਾਦ ਕਰਦੇ ਹਾਂ। ਸੱਤਾ ਸੰਧੂ ਵੀ ਭਰਾ ਸਾਡੇ ਆਏ ਆ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਗੁਰਵਿੰਦਰ ਸਿੰਘ ਜੀ ਬਾਠ ਦਿਲੋਂ ਧੰਨਵਾਦ ਹੈ ਇਹਨਾਂ ਦਾ। ਔਰ ਉੱਥੇ ਸਰਦਾਰ ਗੁਰਪ੍ਰੀਤ ਸਿੰਘ ਜੀ ਰੰਧਾਵਾ ਸਾਹਿਬ।
ਦੀਪ ਕਹਿੰਦੇ ਕਿਹਨੂੰ ਆ? ਕਦੇ ਸਰੀ ਜਾ ਕੇ ਪੁੱਛਿਓ ਵੀ ਦੀਪ ਕਹਿੰਦੇ ਕਿਹਨੂੰ ਆ। ਪ੍ਰੇਮ ਢਿੱਲੋਂ ਵਰਗੇ ਗੱਲਾਂ ਕਰਦੇ, ਪਰ ਆਹ ਕਹਿੰਦੇ Frandipuria ਮੇਰੇ ਮਿੱਤਰੋ। ਆਹ ਕਹਿੰਦੇ ਨਿੱਕੇ ਦੀ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਨਿੱਕਾ।
ਨਦੌਰ ਦੀ ਧਰਤੀ ਦਾ ਮੇਰੇ ਮਿੱਤਰੋ ਇਸ ਵੇਲੇ ਕਬੱਡੀ ਪਾ ਰਿਹਾ। ਮਾੜੇ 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 ਪਿੱਛੇ ਨੂੰ ਹਟ ਜਾਓ, ਕਿਤੇ ਹੋਰ ਨਾ ਸਨੈਪਚੈਟ ਬਣ ਜੇ। ਆਓ ਸਾਹਮਣੇ ਕਹਿੰਦੇ ਨਿੱਕਾ ਇਹ ਨਦੌਰ ਵਾਲਾ ਵਾਹ ਗੱਭਰੂ ਹੈ। ਲੁਧਿਆਣਾ ਜੀ, ਵਤਨ ਸੰਧੂ, ਦੀਪ ਸੰਧੂ, ਅਰਸ਼ ਕੁੱਲਾ, ਗੁਰਸ਼ੇਰ ਤੁੰਗ, ਨਵਰੂਪ ਬਡਾਲੀ ਸਾਡਾ ਵੀਰ ਹਰਮਨ ਸਿੰਘ।
ਜੱਫੇ ਪੰਜ ਹਜ਼ਾਰ ਦਾ ਤੇ ਪੱਧਰੇ ਵਾਲੇ ਰਾਜੇ ਦਾ ਹਰੇਕ ਜੱਫਾ ਪੰਜ ਸੌ ਦਾ ਹੋਣਾ। ਨਿੱਕਾ ਨਦੌਰ ਵਾਲਾ Frandipuria ਗੋਪੀ ਮੱਲ ਪੱਟਾ ਸਿਰੇ ਦਾ ਮੱਲ ਮਿੱਤਰੋ ਬਾਹਾਂ ਖਲਾ।
ਤੇ ਕਰਾ ਲੋ ਲਾਲਾ ਲਾਲਾ, ਏਦਾਂ ਵੀ ਗੱਡੀਆਂ ਚੱਲਦੀਆਂ।
ਜਿੱਦਾਂ ਜਿੱਦਾਂ ਲੋਕ ਚਲਾਉਂਦੇ ਆ, ਐਦਾਂ ਥੋੜਾ ਚੱਲਦੀ ਐ। ਆਹ ਵੇਖੋ ਸਾਹਮਣੇ, ਆਹ ਬੱਲੇ ਉਹ ਸਵਾਲ ਦਿੱਤਾ ਜਾਣਾ ਹੈ। ਆਕਾਸ਼ ਅਮਰੀਕਾ, ਯੁਵਰਾਜ ਪੰਨੂ, ਰਾਣਾ ਬੋਥਲਾ ਤੇ ਗੁਰਤਾਜ ਗਿੱਲ ਭਰਾ ਦਾ ਧੰਨਵਾਦ ਹੈ ਉਸਤਾਦ ਕਹਿ
ਔਰ ਦਿਲੋਂ ਧੰਨਵਾਦ।
ਲਓ ਸਾਹਮਣੇ ਗੱਲ ਤਾਂ ਉਸਤਾਦਾ ਹੋਈ ਹੋ ਗਈ ਆ ਕਿ ਲਾਲਾ ਲਾਲਾ ਹੋ ਗਈ ਆ, ਖਾੜਾ ਗਿਆ ਹਲ ਸੀ ਆ, ਘਰੋਂ ਘਰੀ ਤੋੜ ਰੇਡ ਤੇ ਸੀ।
ਉਹ ਪਹਿਲੀ ਰੇਡ ਤੇ ਗੱਲਾਂ ਲੱਗਣਗੀਆਂ ਟਿਕਾਣੇ, ਉਹਨਾਂ ਹੀ ਇਕੱਠ ਹੋਣਾ। ਵਿਸ਼ਾਲ ਆ ਪੈਸੇ ਫੜ ਲਈ, ਤੇਰੇ ਲਈ ਭੇਜਣ ਲੱਗਾ ਬਾਈ ਗੋਗਾ ਯੂ ਐਸ ਏ ਤੇ ਨਾਲ ਕਿਹੜਾ
ਉਧਰ ਪੱਲੂ ਬਾਠ ਇੰਗਲੈਂਡ ਰਹਿੰਦਾ, ਸਾਡਾ ਮਾਣ ਕਰਦਾ ਹੈ ਆਪਣੇ ਦੀਪ ਭਰਾ ਦੇ ਉੱਤੇ। ਲਓ ਗੁਰਦਿੱਤਾ ਪਿੰਡ ਵਾਲਾ ਫਰੰਦੀਪੁਰ, ਇੱਕੋ ਤੇਰਾ ਇੱਕੀ ਹਜ਼ਾਰ ਦਾ ਹੈ। ਦੇਸਾ ਸਰਪੰਚ ਵਾਲਾ ਰਾਣਾ ਘੁੰਮਣ ਕੈਨੇਡਾ ਬੈਠਾ ਭਰਾ ਤੇਰਾ, ਇੱਕੋ ਜੱਫਾ ਇੱਕੀ ਹਜ਼ਾਰ ਦਾ, ਇੱਕੋ ਜੱਫਾ ਇੱਕੀ ਹਜ਼ਾਰ ਦਾ। ਆਓ ਪੈਸੇ ਲੱਗਦੇ, ਇਹ ਦੀਪ ਦੇ ਪਿਆਰ ਕਰਕੇ ਆਏ ਐ। ਲੋਕੀ ਲੱਖਾਂ ਚੁੱਕੀ ਫਿਰਦੇ ਐ, ਪਰ ਪਿਆਰ ਕਰਕੇ ਅੰਬੇ ਹੁਣੀ, ਗੋਪੀ ਹੁਣੀ ਆ ਸਾਰੇ ਮੱਲ ਪੰਦਰੀ ਵਾਲੇ ਰਾਜੇ ਵਰਗੇ, ਗੁਰਦਿੱਤੇ ਵਰਗੇ ਰੇਸ਼ਮ ਜਾ।